ਕਾਫੀ ਪੁਲਿਸ ਬਲ ਜਿਹੜੀ ਹੈ, ਦੇਖ ਸਕਦੇ ਹੋ ਕਿ ਪੁਲ ਦੇ ਥੱਲੇ ਜਾ ਰਹੀ ਹੈ। ਸੂਤਰਾਂ ਹਵਾਲੇ ਖਬਰ ਸੀਗੀ ਕਿ ਇੱਕ ਸੰਦਿਗਧ ਪਰਿਸਥਿਤੀ ਦੇ ਵਿੱਚ ਡੈੱਡ ਬੋਡੀ ਜਿਹੜੀ ਹੈ ਇਸ ਜਗ੍ਹਾ ਤੋਂ ਮਿਲਦੀ ਹੈ। ਇਹ ਬਿਲਕੁਲ ਇਹ ਪੁਲ ਹੈ, ਜਿਸ ਪੁਲ ਦੇ ਥੱਲੇ ਜਿਹੜੀ ਹੈ ਡੈੱਡ ਬੋਡੀ ਪਈ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦੇਣੇ, ਕੈਮਰਾਮੈਨ ਨੂੰ ਕਹੂੰਗਾ ਜਿਹੜੀਆਂ ਤਸਵੀਰਾਂ ਉਹ ਦਿਖਾਈ ਜਾਣ, ਕਿਉਂਕਿ
ਦੀ ਉਮਰ ਲਗਭਗ ਕੁਝ 19 ਤੋਂ 20 22 ਸਾਲ ਦਾ ਮੁੰਡਾ ਹੋਏਗਾ। ਕਿ ਆਪਾਂ ਇਹ ਕਹਿ ਸਕਦੇ ਹਾਂ ਜਿਸ ਹਾਲਾਤਾਂ ਦੇ ਵਿੱਚ ਪਿਆ ਹੈ, ਇਹ ਜਾਂ ਕੋਈ ਨਸ਼ੇ ਦੀ ਹਾਲਾਤ ਦੇ ਵਿੱਚ ਪਿਆ ਜਾਂ ਕਿੱਦਾਂ ਵੀ ਪਿਆ, ਇਹਦੀ ਡੈਥ ਹੋ ਗਈ ਹੋਈ ਹੈ। ਦੇਖ ਸਕਦੇ ਹੋ ਜਿੱਥੇ ਕੋਈ ਆ ਨਹੀਂ ਸਕਦਾ ਉਸ ਜਗ੍ਹਾ ਤੇ ਆ ਕੇ ਜਿਹੜੇ ਕਿ ਇਹ ਨਸ਼ੇ ਕਰਕੇ ਆਪਣੀ ਜ਼ਿੰਦਗੀ, ਜਿਹੜੀ ਜ਼ਿੰਦਗੀ ਦੀ ਲੀਲਾ ਹੈ, ਖਤਮ ਕਰ ਚੁੱਕਿਆ ਇਨਸਾਨ। ਕਿੱਥੋਂ ਆ ਰਿਹਾ, ਕੌਣ ਦੇ ਰਿਹਾ? ਕਿ ਉਹਨਾਂ ਦੇ ਪਰਿਵਾਰ ਦੇ ਬੱਚੇ ਨਹੀਂ ਹੈ? ਤੁਸੀਂ ਕਿਸੇ ਦੇ ਘਰ ਦਾ ਚਿਰਾਗ ਮਿਟਾਉਂਦੇ ਹੋ ਤੇ ਤੁਹਾਡਾ ਚਿਰਾਗ ਵੀ ਬੁੱਝਣ ਵਾਸਤੇ ਤਿਆਰ ਪਿਆ।
ਪਰ ਡੈੱਡ ਬੋਡੀ ਤੁਸੀਂ ਇਹ ਮੰਨਦੇ ਹੋ, ਉੱਥੇ ਤਾਂ ਆਪਾਂ ਲੋਕ ਖੜ ਨਹੀਂ ਸਕਦੇ। ਜਿਹੜਾ ਨਸ਼ੇ ਵਾਲਾ ਹੋਊਗਾ ਉਹੀ ਖੜੂਗਾ ਨਾ, ਆਮ ਬੰਦਾ ਉੱਥੇ 5 ਮਿੰਟ ਨਹੀਂ ਖੜ ਸਕਦਾ।
ਨਸ਼ਾ ਕਿੰਨੇ ਦਿਨਾਂ ਤੋਂ ਕਰਦਾ ਹੈ?
ये नहीं मालूम है जी।
ਪਰ ਨਸ਼ਾ ਕਰਦਾ ਸੀ?
ਨਸ਼ਾ ਕਰਦਾ ਸੀ।
ਕਿਸ ਚੀਜ਼ ਦਾ ਨਸ਼ਾ ਸੀ ਇਹਦੇ ਕੋਲ?
ਇਹ ਚਿੱਟਾ ਵੀ ਲਗਾਨਾ ਸੀ, ਉਹ ਗਾਂਜਾ ਵੀ ਪੀਂਦਾ ਸੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ ਟਿੱਬਾ ਰੋਡ ਤੇ ਮੌਜੂਦ ਹਾਂ, ਬਿਲਕੁਲ ਸੰਜੇ ਤਲਵਾਰ ਦਫ਼ਤਰ ਦੇ ਆਪੋਜ਼ਿਟ ਪੁਲ ਦੇ ਥੱਲੇ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ। ਕਾਫੀ ਪੁਲਿਸ ਬਲ ਜਿਹੜੀ ਹੈ, ਦੇਖ ਸਕਦੇ ਹੋ ਕਿ ਪੁਲ ਦੇ ਥੱਲੇ ਜਾ ਰਹੀ ਹੈ। ਸੂਤਰਾਂ ਹਵਾਲੇ ਖਬਰ ਸੀਗੀ ਕਿ ਇੱਕ ਸੰਦਿਗਧ ਪਰਿਸਥਿਤੀ ਦੇ ਵਿੱਚ ਡੈੱਡ ਬੋਡੀ ਜਿਹੜੀ ਹੈ ਇਸ ਜਗ੍ਹਾ ਤੋਂ ਮਿਲਦੀ ਹੈ। ਸੋ ਗੱਲਬਾਤ ਕਰ ਦਿੰਦੇ ਆ ਕਿ ਪਹਿਲਾਂ ਵੀ ਇਸ ਜਗ੍ਹਾ ਦੇ ਉੱਤੇ ਜਿਹੜੇ ਲੋਕ ਨੇ, ਜਿਹੜੇ ਨਸ਼ੇੜੀ ਨੇ, ਇਸੇ ਜਗ੍ਹਾ ਤੇ ਬਹਿੰਦੇ ਨੇ। ਸੋ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਥੱਲੇ ਜਾ ਰਹੀ ਹੈ। ਸੋ ਤਸਵੀਰਾਂ ਇਸ ਟਾਈਮ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ ਕਿ ਬਿਲਕੁਲ ਇਹ ਗੰਦਾ ਨਾਲਾ ਵੈ ਟਿੱਬਾ ਰੋਡ ਦਾ, ਗੰਦੇ ਨਾਲੇ ਦੇ ਬਿਲਕੁਲ ਨਾਲ ਜਿਹੜਾ ਇਹ ਪੁਲ ਹੈ, ਪੁਲ ਤੋਂ ਥੱਲੇ ਜਿਹੜੀ ਹੈ ਡੈੱਡ ਬੋਡੀ ਪਈ ਹੈ। ਸੋ ਕਾਰਨ ਕੀ ਹੈਗਾ, ਡੈੱਡ ਬੋਡੀ ਜਿਹੜੀ ਹੈ ਥੱਲੇ ਪਈ ਹੈ, ਕਿਉਂ ਪਈ ਹੈ? ਕਿਉਂਕਿ ਡੈੱਡ ਬੋਡੀ ਜਿਹੜੀ ਉੱਥੇ ਪਹੁੰਚ ਕਿੱਦਾਂ ਗਈ, ਹਾਲਾਂਕਿ ਵੱਡਾ ਸਵਾਲ ਖੜਾ ਹੁੰਦਾ। ਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜਾ ਥੱਲੇ ਜਾਣਾ ਪੈ ਰਿਹਾ, ਕਿਉਂਕਿ ਇਹ ਬਿਲਕੁਲ ਇਹ ਪੁਲ ਹੈ, ਜਿਸ ਪੁਲ ਦੇ ਥੱਲੇ ਜਿਹੜੀ ਹੈ ਡੈੱਡ ਬੋਡੀ ਪਈ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦੇਣੇ, ਕੈਮਰਾਮੈਨ ਨੂੰ ਕਹੂੰਗਾ ਜਿਹੜੀਆਂ ਤਸਵੀਰਾਂ ਉਹ ਦਿਖਾਈ ਜਾਣ, ਕਿਉਂਕਿ ਥੱਲੇ ਵੀ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਉਹ ਗਈ ਹੋਈ ਹੈ। ਸੋ ਤਸਵੀਰਾਂ ਇਸ ਟਾਈਮ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਕਾਫੀ ਪੁਲਿਸ ਬਲ ਜਿਹੜਾ ਉਹ ਜਗ੍ਹਾ ਦੇ ਉੱਤੇ ਤੈਨਾਤ ਹੈ। ਬਿਲਕੁਲ ਬਾਈ ਜੀ, ਇੱਥੇ ਪਹੁੰਚੇ ਹੋ, ਇੱਕ ਪਾਸੇ ਪੁਲਿਸ ਵੀ ਪਹੁੰਚੀ ਹੈ ਤੇ ਬੋਡੀ ਪਈ ਹੋਈ ਹੈ ਪੁਲ ਦੇ ਥੱਲੇ।
ਪਹਿਲਾਂ ਤਾਂ ਮੈਂ ਕਹਿਣਾ ਚਾਹਾਂਗਾ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਭੀਮ, ਜੈ ਭਾਰਤ। ਜਿਹੜੀ ਕਿ ਇੱਥੇ ਡੈੱਡ ਬੋਡੀ ਇੱਕ ਨੌਜਵਾਨ ਮੁੰਡੇ ਦੀ ਪਈ ਹੈ, ਜਿਹਦੀ ਉਮਰ ਲਗਭਗ ਕੁਝ 19 ਤੋਂ 20 22 ਸਾਲ ਦਾ ਮੁੰਡਾ ਹੋਏਗਾ। ਕਿ ਇਹ ਆਪਾਂ ਕਹਿ ਨਹੀਂ ਸਕਦੇ ਕਿ ਆਪਾਂ ਇਹ ਕਹਿ ਸਕਦੇ ਹਾਂ ਜਿਸ ਹਾਲਾਤਾਂ ਦੇ ਵਿੱਚ ਪਿਆ ਹੈ, ਇਹ ਜਾਂ ਕੋਈ ਨਸ਼ੇ ਦੀ ਹਾਲਾਤ ਦੇ ਵਿੱਚ ਪਿਆ ਜਾਂ ਕਿੱਦਾਂ ਵੀ ਪਿਆ, ਇਹਦੀ ਡੈਥ ਹੋ ਗਈ ਹੋਈ ਹੈ। ਤੇ ਇੱਕ ਪਾਸੋਂ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਬਹੁਤ ਵਧੀਆ ਚਿੱਟੇ ਦੇ ਮੁਹਿੰਮ ਚਲਾ ਰਹੀ ਹੈ। ਸਾਡੇ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਵੀ ਹੈ ਉਹ ਵੀ ਚਿੱਟੇ ਵਾਲਿਆਂ ਨੂੰ ਫੜ ਰਹੇ ਨੇ, ਪਰ ਇਹ ਨੌਜਵਾਨ ਜਿਹੜੀ ਪੀੜ੍ਹੀ ਹੈ ਜਿਹੜੀ ਖਤਮ ਹੋ ਰਹੀ ਹੈ, ਕਿੱਥੋਂ ਮਿਲ ਰਿਹਾ?
ਠੀਕ ਹੈ, ਪੰਜਾਬ ਪੁਲਿਸ ਦਾ ਧਿਆਨ ਬਹੁਤ ਜ਼ਿਆਦਾ ਇਸ ਚੀਜ਼ ਦੇ ਵੱਲ ਦੇ ਰਹੀ ਹੈ, ਪਰ ਇਹ ਪੰਜਾਬ ਪੁਲਿਸ ਵੀ ਜਿਹੜੀ ਧਿਆਨ ਤਾਂ ਹਰ ਪਾਸੇ ਦੇ ਰਹੀ ਹੈ, ਦੇਖ ਸਕਦੇ ਹੋ ਜਿੱਥੇ ਕੋਈ ਆ ਨਹੀਂ ਸਕਦਾ ਉਸ ਜਗ੍ਹਾ ਤੇ ਆ ਕੇ ਜਿਹੜੇ ਕਿ ਇਹ ਨਸ਼ੇ ਕਰਕੇ ਆਪਣੀ ਜ਼ਿੰਦਗੀ, ਜਿਹੜੀ ਜ਼ਿੰਦਗੀ ਦੀ ਲੀਲਾ ਹੈ, ਖਤਮ ਕਰ ਚੁੱਕਿਆ ਇਨਸਾਨ। ਠੀਕ ਹੈ, ਤੇ ਮੈਂ ਉਹੀ ਗੱਲ ਕਰਨਾ ਚਾਹਾਂਗਾ, ਇੱਕ ਪਾਸੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਮਿਲ ਕੇ ਬਹੁਤ ਵਧੀਆ ਮੁਹਿੰਮ ਚਲਾ ਰਹੀ ਹੈ ਚਿੱਟੇ ਦੇ ਖਿਲਾਫ, ਤੇ ਦੂਜੇ ਪਾਸੋਂ ਜਿਹੜੀ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਹੈ, ਕਿੱਥੋਂ ਆ ਰਿਹਾ ਨਸ਼ਾ, ਕਿੱਥੋਂ ਆ ਰਿਹਾ, ਕੌਣ ਦੇ ਰਿਹਾ? ਕਿ ਉਹਨਾਂ ਦੇ ਪਰਿਵਾਰ ਦੇ ਬੱਚੇ ਨਹੀਂ ਹੈ? ਤੁਸੀਂ ਕਿਸੇ ਦੇ ਘਰ ਦਾ ਚਿਰਾਗ ਮਿਟਾਉਂਦੇ ਹੋ ਤੇ ਤੁਹਾਡਾ ਚਿਰਾਗ ਵੀ ਬੁਝਣ ਵਾਸਤੇ ਤਿਆਰ ਪਿਆ ਹੈ।
ਬਿਲਕੁਲ, ਤਸਵੀਰਾਂ ਇਸ ਟਾਈਮ ਦੀਆਂ ਪੁਲ ਦੇ ਥੱਲੇ ਦੀਆਂ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਸੰਦਿਗਧ ਪਰਿਸਥਿਤੀ ਦੇ ਵਿੱਚ ਜਿਹੜੀ ਹੈ ਡੈੱਡ ਬੋਡੀ ਮਿਲਦੀ ਹੈ। ਕੀ ਹਾਲਾਤ ਜਿਹੜੇ ਬਣੇ ਹੋਏ ਨੇ, ਸਿਰਿੰਜਾਂ ਜਿਹੜੀਆਂ ਇਸ ਜਗ੍ਹਾ ਦੇ ਉੱਤੇ ਪਈਆਂ ਹੋਈਆਂ, ਕਿਉਂਕਿ ਇਸ ਜਗ੍ਹਾ ਦੇ ਉੱਤੇ ਕੋਈ ਦਵਾਈ ਤਾਂ ਹੁੰਦੀ ਨਹੀਂ ਹੈਗੀ। ਜਿਹੜਾ ਸ਼ੱਕ ਹੈ ਉਹ ਬਿਲਕੁਲ ਸਾਹਮਣੇ ਨਜ਼ਰ ਆ ਰਿਹਾ, ਕਿਉਂਕਿ ਇਹ ਪੁਲ ਦੇ ਥੱਲੇ ਲੋਕੀ ਜਿਹੜਾ ਨਸ਼ਾ ਕਰਦੇ ਨੇ, ਜਿਹੜੇ ਨਸ਼ਾ ਕਰਨ ਵਾਲੇ ਨੇ। ਸੋ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਸੋ ਗੱਲਬਾਤ ਕਰ ਲੈਨੇ। ਸਰ, ਇਨਵੈਸਟੀਗੇਸ਼ਨ ਕਰ ਰਹੇ ਹੋ, ਸਿਰਿੰਜਾਂ ਇੱਥੇ ਪਈਆਂ ਹੋਈਆਂ ਨੇ, ਇੱਥੇ ਦਵਾਈ ਤਾਂ ਹੁੰਦੀ ਨਹੀਂ ਹੈਗੀ, ਇਹ ਹੋ ਕੀ ਰਿਹਾ?
ਐਕਚੁਅਲੀ ਇਹ ਸਰਿੰਜਾਂ ਜਿਹੜੇ ਹੋ ਸਕਦਾ ਕਿਉਂਕਿ ਮੈਡੀਕਲ ਜਿਹੜੇ ਡਾਕਟਰ ਆ ਉਹਨਾਂ ਦਾ ਵੀ ਜਿਹੜਾ ਗਾਰਬੇਜ ਵਗੈਰਾ ਇੱਥੇ ਆਂਦਾ, ਤੇ ਉਹ ਦੇਖੋ ਨਾ ਕਿ ਬਾਕੀ ਮੈਡੀਸਨ ਦੇ ਪੱਤੇ ਵਗੈਰਾ ਹੋਰ ਵੀ ਇੱਥੇ ਕਾਫੀ ਸਮਾਨ ਖਿਲਰਿਆ ਹੋਇਆ। ਕੱਲੀਆਂ ਸਰਿੰਜਾਂ ਹੀ ਨਹੀਂ, ਉਸ ਜਿਹੜੇ ਡਾਕਟਰਾਂ ਦਾ ਜਿਹੜਾ ਗਾਰਬੇਜ ਆ ਉਹ ਵੀ ਇਸ ਨਾਲੇ 'ਚ ਹੀ ਜਾਂਦਾ। ਤੇ ਦੇਖੋ ਆਲੇ ਦੁਆਲੇ ਹੋਰ ਵੀ ਜਿਹੜੇ ਸਮਾਨ ਪਿਆ ਹੋਇਆ।
ਪਰ ਸਰ, ਇਹ ਡਾਕਟਰਾਂ ਵੱਲੋਂ ਫਿਰ ਇਹ ਜਿਹੜਾ ਸਮਾਨ ਹੈ, ਜਿੱਦਾਂ ਤੁਸੀਂ ਕਹਿਤਾ ਇਹ ਬਾਹਰ ਇੱਥੇ ਸੱਟਿਆ ਜਾਂਦਾ, ਪਰ ਇਹ ਨੌਜਵਾਨ ਕਿੱਦਾਂ ਪਿਆ ਹੋਇਆ ਹੈ, ਇਹਦੀ ਮੌਤ ਕਿੱਦਾਂ ਹੋ ਗਈ, ਇਹ ਕਿੱਦਾਂ, ਕਾਰਨ ਕੀ ਹੈਗਾ?
ਜਿਹੜੇ ਬੇਘਰੇ ਲੋਕ ਨੇ ਨਾ, ਕਾਫੀ ਜਾਣੇ ਜਦੋਂ ਬਾਰਿਸ਼ ਆਉਂਦੀ ਹੈ ਤੇ ਥੱਲੇ ਆ ਕੇ ਸੋ ਜਾਂਦੇ ਆ ਜਾਂ ਪੁਲ ਦੇ ਉੱਪਰ ਸੋ ਜਾਂਦੇ ਆ। ਉਹਦੇ ਨਾਲ ਕੀ ਆ ਕਿ ਜਦੋਂ ਇਹ ਸੌਂਦੇ ਆ ਤਾਂ ਹੋ ਸਕਦਾ ਕਿ ਰਾਤ ਨੂੰ ਇਹਨੇ ਕੀ ਖਾਧਾ ਜਾਂ ਜੋ ਵੀ ਇਹਨੇ ਕੀਤਾ, ਉਹਦਾ ਆਫਟਰ ਜਦੋਂ ਪੋਸਟਮਾਰਟਮ ਕਰਨਗੇ ਡਾਕਟਰ ਸਾਹਿਬ, ਉਸ ਤੋਂ ਬਾਅਦ ਰਿਪੋਰਟ ਕਲੀਅਰ ਹੋ ਜਾਏਗੀ।
ਮਤਲਬ ਇਹ ਬੋਡੀ ਹਲੇ ਤਾਜ਼ੀ ਹੈ?
ਇਹ ਫਰੈਸ਼ ਬੋਡੀ ਆ, ਇਹਨੂੰ ਜ਼ਿਆਦਾ ਟਾਈਮ ਨਹੀਂ, 4 ਤੋਂ 5 ਘੰਟੇ ਹੋਏ ਆ ਮੇਬੀ।
ਇਹਦੇ ਜੇਬ ਵਗੈਰੇ ਤੋਂ ਕੁਝ ਮਿਲਿਆ ਕੁਝ?
ਜੇਬ ਚੋਂ ਕੁਝ ਨਹੀਂ ਮਿਲਿਆ ਜੀ, ਨਾ ਇਹਦੇ ਹੱਥ 'ਚ ਕੁਝ ਮਿਲਿਆ। ਤੁਸੀਂ ਵੀ ਮੌਕੇ ਤੇ ਆਏ, ਸਾਡੇ ਤੋਂ ਪਹਿਲਾਂ ਤੁਸੀਂ ਆ ਗਏ ਮੌਕੇ ਤੇ, ਤੁਸੀਂ ਆ ਕੇ।
ਨਹੀਂ, ਅਸੀਂ ਨਹੀਂ, ਪਬਲਿਕ ਇੱਥੇ ਖੜੀ ਹੋਈ ਸੀ।
ਪਬਲਿਕ ਖੜੀ ਹੈ, ਪਰ ਉਹਦੇ ਹੱਥ ਦੇਖੋ ਨਾ, ਕੈਮਰਾ ਮਾਰੋ ਜੀ, ਦੇਖੋ ਉਹਦੇ ਹੱਥਾਂ ਦੇ ਵਿੱਚ ਜਾਂ ਕਿਸੇ ਕੋਈ ਨਿਸ਼ਾਨ ਨਹੀਂ, ਉਹਦੇ ਬਾਹਾਂ ਦੇ ਉੱਪਰ ਉਹ ਪੂਰੀ ਮਤਲਬ ਉਹਨੇ ਸ਼ਰਟ ਪਾਈ ਹੋਈ।
ਤੇ ਹੁਣ ਸਰ ਇਹ ਡੈੱਡ ਬੋਡੀ ਕਿੱਦਾਂ ਕੱਢੀ ਜਾਊਗੀ ਬਾਹਰ? ਕਿਉਂਕਿ
ਬੁਲਾਵਾਂਗੇ ਨਾਲ ਹੋਰ ਜਿਹੜੇ ਸਾਥੀ ਮੁਲਾਜ਼ਮ ਨੇ, ਉਹਨਾਂ ਨੂੰ ਬੁਲਾ ਕੇ ਨਾਲ ਇਹਨੂੰ ਮਤਲਬ ਬਾਹਰ ਇੱਥੋਂ ਕੱਢ ਕੇ ਫਿਰ ਸਿਵਲ ਹਸਪੀਟਲ ਦਾ ਆਪਾਂ ਐਂਬੂਲੈਂਸ ਦਾ ਪ੍ਰਬੰਧ ਕਰਕੇ ਤੇ ਆਪਾਂ ਇਹਨੂੰ।
ਬਿਲਕੁਲ, ਸੋ ਦੱਸ ਦਈਏ ਕਿ ਪੁਲਿਸ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਪਰਿਵਾਰ ਦਾ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾਇਆ, ਪਰ ਬਾਹਰ ਜਾ ਕੇ ਕੀ ਰੋਲਾ ਪਿਆ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਤੇ ਬਾਹਰ ਹੋਰ ਵੀ ਪੁਲਿਸ ਬਲ ਤੈਨਾਤ ਹੈ। ਅਧਿਕਾਰੀਆਂ ਵੱਲੋਂ ਇਹ ਗੱਲ ਜਿਹੜੀ ਆਖੀ ਗਈ ਹੈ ਕਿ ਡੈੱਡ ਬੋਡੀ ਨੂੰ ਕਢਾ ਕੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਵੀ ਜਿਹੜਾ ਪਹੁੰਚਾਇਆ ਜਾਊਗਾ। ਬਿਲਕੁਲ, ਸੋ ਦੇਖ ਸਕਦੇ ਹੋ ਕਿ ਪੁਲ ਦੇ ਥੱਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈਆਂ, ਜਿਸ ਜਗ੍ਹਾ ਦੇ ਉੱਤੇ ਡੈੱਡ ਬੋਡੀ ਜਿਹੜੀ ਹੈ ਪਈ ਹੋਈ ਹੈ। ਇਸ ਪੁਲ ਦੇ ਥੱਲੇ ਡੈੱਡ ਬੋਡੀ ਜਿਹੜੀ ਹੈ ਪਈ ਹੋਈ ਹੈ, ਤਾਂ ਦੂਜੇ ਪਾਸੇ ਪੁਲ ਦੇ ਉੱਪਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਦਾ ਜਿਹੜਾ ਇਕੱਠ ਹੈ ਉਹ ਨਜ਼ਰ ਆ ਰਿਹਾ ਹੈ। ਦੇਖ ਸਕਦੇ ਹੋ ਕਾਫੀ ਰੋਲਾ ਜਿਹੜਾ ਇਸ ਜਗ੍ਹਾ ਦੇ ਉੱਤੇ ਪੈ ਗਿਆ ਹੋਇਆ ਹੈ, ਜਿਸ ਜਗ੍ਹਾ ਤੇ ਡੈੱਡ ਬੋਡੀ ਜਿਹੜੀ ਹੈ ਮਿਲਦੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਪੂਰੀ ਮਾਰਕੀਟ ਜਿਹੜੀ ਹੈ ਇਸ ਟਾਈਮ ਇਸ ਜਗ੍ਹਾ ਦੇ ਉੱਤੇ ਇਕੱਠੀ ਹੋ ਗਈ ਹੋਈ ਹੈ। ਪਰ ਦੂਜੇ ਪਾਸੇ ਦੀਆਂ ਗੱਲ ਕਰੀਏ ਤਾਂ ਨਸ਼ੇ ਦੇ ਖਿਲਾਫ ਹਮੇਸ਼ਾ ਹੀ ਮੁਹਿੰਮ ਚਲਾਉਣ ਵਾਲੇ ਜਿਹੜੇ ਸ਼ਿਵ ਸੈਨਿਕ ਨੇ ਜਾਂ ਸਮਾਜ ਸੇਵੀਆਂ ਦੀ ਗੱਲ ਕਰੀਏ ਤਾਂ ਉਹ ਵੀ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਨੇ। ਸੋ ਨੀਰਜ ਜੀ, ਕੀ ਕਹਿਣਾ ਚਾਹੋਗੇ? ਕਾਫੀ ਉੱਪਰ ਰੋਲਾ ਪਿਆ ਹੋਇਆ, ਪਰ ਇਸ ਪੁਲ ਦੇ ਥੱਲੇ ਜਿਹੜੀ ਹੈ ਡੈੱਡ ਬੋਡੀ ਪਈ ਹੋਈ ਹੈ, ਜਿੱਥੇ ਆਮ ਬੰਦੇ ਨੂੰ ਤੁਹਾਨੂੰ ਵੀ ਜਾਣਾ ਜਿਹੜਾ ਕਾਫੀ ਔਖਾ ਹੋਊਗਾ।
ਪਹਿਲਾਂ ਤਾਂ ਜੈਕਾਰਾ ਵੀਰ ਬਜਰੰਗੇ। ਭਾਜੀ, ਜਿਹੜੀ ਨਸ਼ੇ ਦੀ ਮੁਹਿੰਮ ਅਸੀਂ ਸ਼ੁਰੂ ਕੀਤੀ ਹੋਈ ਹੈ, ਤੁਹਾਨੂੰ ਵੀ ਪਤਾ, ਪਰ ਇਹ ਨਸ਼ਾ ਸਾਡੇ ਇਕੱਲਿਆਂ ਨਾਲ ਬੰਦ ਨਹੀਂ ਹੋਣਾ, ਇਹ ਜਨਤਾ ਦਾ ਵੀ ਸਾਥ ਚਾਹੀਦਾ। ਜੋ ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਇਹ ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ, ਇੰਨੀਆਂ ਸਰਕਾਰਾਂ ਨੇ ਅੱਜ ਤਾਈਂ ਨਹੀਂ ਕੀਤੀ। ਪਰ ਇਹ ਆ ਥੋੜਾ ਜਨਤਾ ਨੂੰ ਵੀ ਨਾਲ ਇਹਨਾਂ ਦੇ ਸਾਥ ਹੋਣਾ ਚਾਹੀਦਾ। ਦੇਖੋ, ਉਹ ਥੱਲੇ ਤੁਸੀਂ ਕਹਿੰਦੇ ਹੋ ਜਾਣ ਨੂੰ ਰਸਤਾ ਹੈ ਨਹੀਂ, ਇਹੀ ਕਈ ਲੋਕ ਜਿਹੜੇ ਉਹ ਥੱਲੇ ਜਾਂਦੇ ਉਹਨਾਂ ਨੂੰ ਰੋਕਣ। ਜਨਤਾ ਨੂੰ ਵੀ ਥੋੜਾ ਅਵੇਅਰ ਹੋਣਾ ਚਾਹੀਦਾ ਨਾ। ਨਸ਼ਾ ਪੰਜਾਬ ਦੇ ਵਿੱਚੋਂ ਤਾਂ ਹੀ ਬੰਦ ਹੋਊਗਾ ਨਾ, ਆਪਣੇ ਇਕੱਲੇ ਆਣਾ ਨਸ਼ਾ ਬੰਦ ਨਹੀਂ ਹੋਣਾ। ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਨ ਵਾਸਤੇ ਸਾਰੇ ਭਰਾਵਾਂ ਦਾ ਸਾਥ ਚਾਹੀਦਾ।
ਪਰ ਭਾਜੀ, ਇਹ ਚੌਕ ਜਿਹੜੇ ਬਣੇ ਹੋਏ ਨੇ, ਚੌਕਾਂ ਦੇ ਉੱਤੇ ਲੋਕ ਜਿਹੜੇ ਰਹਿੰਦੇ ਨੇ, ਇਸ ਜਗ੍ਹਾ ਦੇ ਉੱਤੇ ਕੁਝ ਲੋਕ ਨੇ ਜਿਨ੍ਹਾਂ ਵੱਲੋਂ ਕਿਹਾ ਜਾਂਦਾ ਕਿ ਇੱਥੇ ਜਿਹੜਾ ਨਸ਼ੇ ਵਗੈਰਾ ਵੀ ਕਰਦੇ ਨੇ ਇਸ ਜਗ੍ਹਾ ਦੇ ਉੱਤੇ, ਤੇ ਇਸ ਜਗ੍ਹਾ ਦੇ ਉੱਤੇ ਹੀ ਮਤਲਬ ਰਹਿੰਦੇ ਨੇ। ਕੀ ਲੱਗਦਾ ਵੀ ਉਹ ਨੌਜਵਾਨ ਜਿਹੜੀ ਡੈੱਡ ਬੋਡੀ ਪਈ ਹੋਈ ਹੈ, ਉਹ ਥੱਲੇ ਕਿਉਂ ਜਾਣਾ ਪਿਆ ਉਹਨੂੰ? ਕੀ ਰੀਜ਼ਨ ਪਿਆ ਉਹਨੂੰ ਜਿਹੜਾ ਉਹਨੂੰ ਥੱਲੇ ਜਾਣਾ ਪਿਆ?
ਭਾਜੀ, ਨਸ਼ੇ ਕਰਕੇ ਹੀ ਜਾਣਾ ਪਿਆ ਨਾ, ਜਦੋਂ ਨਸ਼ਿਆਂ ਦੇ ਟੀਕੇ ਲਾਣੇ ਨੇ। ਪਰ ਇਹ ਚੀਜ਼ ਆਪਾਂ ਕਹਿੰਦੇ ਨਸ਼ਾ ਵੇਚਣ ਵਾਲਿਆਂ ਦੇ ਪਰਚੇ ਪੈਣ। ਜਦੋਂ ਹੁਣ ਮਕਾਨ ਢਹਿ ਰਹੇ ਨਾ, ਹੁਣ ਭੱਜਦੇ ਫਿਰਦੇ ਨੇ। ਜਦੋਂ ਕਿਸੇ ਦਾ ਮਾਂ ਦਾ ਪੁੱਤ ਜਾਂਦਾ ਵਾ, ਨਸ਼ਾ ਕਿਉਂ ਲੱਗਦਾ? ਇਹ ਲੋਕ ਪਹਿਲਾਂ ਫ੍ਰੀ ਲਾਉਂਦੇ ਨੇ, ਆਪਣਾ ਬੂਟਾ ਲਾ ਲੈਂਦੇ ਨੇ ਆਪਣਾ ਘਰ ਚਲਾਉਣ ਵਾਸਤੇ, ਦੂਸਰੇ ਦਾ ਘਰ ਬਰਬਾਦ ਕਰ ਦਿੰਦੇ ਨੇ। ਪਰ ਇੱਕ ਚੀਜ਼ ਜਨਤਾ ਨੂੰ ਆਪਾਂ ਇਹ ਵੀ ਕਹਿੰਦੇ ਆ, ਪੰਜਾਬ ਸਰਕਾਰ ਦਾ ਸਾਥ ਦੇਵੋ।
ਬਿਲਕੁਲ, ਇੱਕ ਪਾਸੇ ਪੰਜਾਬ ਪੁਲਿਸ ਵੱਲੋਂ ਯੁੱਧ ਜਿਹੜਾ ਛੇੜਿਆ ਗਿਆ ਨਸ਼ੇ ਦੇ ਖਿਲਾਫ, ਜਿਹੜਾ ਜਗ੍ਹਾ ਜਗ੍ਹਾ ਦੇ ਉੱਤੇ ਕਾਸੋ ਆਪਰੇਸ਼ਨ ਜਿਹੜੇ ਚਲਾਏ ਜਾ ਰਹੇ ਨੇ, ਤਾਂ ਨਸ਼ੇ ਦੇ ਖਿਲਾਫ ਜਿਹੜਾ ਉਹਨਾਂ ਵੱਲੋਂ ਮੁਹਿੰਮ ਚਲਾਈ ਜਾ ਰਹੀ, ਤਾਂ ਦੂਜੇ ਪਾਸੇ ਨੌਜਵਾਨ ਜਿਹੜੇ ਨੇ ਉਹ ਇਦਾਂ ਦਾ ਕੰਮ ਕਰਕੇ ਜਿਹੜਾ ਮਰਦੇ ਨੇ। ਫਿਲਹਾਲ ਹਲੇ ਪੁਸ਼ਟੀ ਨਹੀਂ ਹੋ ਸਕੀ ਕਿ ਉਹ ਨੌਜਵਾਨ ਨਸ਼ੇ ਦੇ ਨਾਲ ਮਰਿਆ ਵਾ ਜਾਂ ਕਿੱਦਾਂ ਉਹਦੀ ਡੈੱਡ ਬੋਡੀ ਉੱਤੇ ਮਿਲੀ ਹੈ।
ਦੇਖੋ ਜੀ, ਜੋ ਇਹ ਨਸ਼ੇ ਨਾਲ ਮਰਿਆ, ਪਰ ਡੈੱਡ ਬੋਡੀ ਤੁਸੀਂ ਇਹ ਮੰਨਦੇ ਹੋ, ਉੱਥੇ ਤਾਂ ਆਪਾਂ ਲੋਕ ਖੜ ਨਹੀਂ ਸਕਦੇ। ਜਿਹੜਾ ਨਸ਼ੇ ਵਾਲਾ ਹੋਊਗਾ ਉਹੀ ਖੜੂਗਾ ਨਾ, ਆਮ ਬੰਦਾ ਉੱਥੇ 5 ਮਿੰਟ ਨਹੀਂ ਖੜ ਸਕਦਾ। ਜਿਹੜੀ ਪੰਜਾਬ ਸਰਕਾਰ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਉਹਨਾਂ ਚਲੋ ਵਧਾਈ ਦੇ ਪਾਤਰ ਨੇ, ਪਰ ਇਹ ਕਹਿੰਦੇ ਪੰਜਾਬ ਦੇ ਵਿੱਚੋਂ ਜਦੋਂ ਘਰ ਘਰ ਦੇ ਵਿੱਚੋਂ ਤੁਸੀਂ ਨਸ਼ਾ ਬੰਦ ਕਰ ਦੂੰਗੇ ਨਾ, ਉਦੋਂ ਜ਼ਿਆਦਾ ਵਧਾਈ ਦੇ ਪਾਤਰ ਹੋ ਸਕਦੇ ਹੋ।
ਬਿਲਕੁਲ, ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਦੂਜੇ ਪਾਸੇ ਪੁਲਿਸ ਵੀ ਦੇਖ ਸਕਦੇ ਹੋ ਕਿ ਕਾਫੀ ਉਹ ਵੀ ਤੈਨਾਤ ਹੈ। ਤਾਂ ਇੱਕ ਪਾਸੇ ਇਸ ਜਗ੍ਹਾ ਦੇ ਉੱਤੇ, ਇਸ ਮਾਰਕੀਟ ਦੇ ਉੱਤੇ ਉਹ ਹਾਲਾਤ ਜਿਹੜੇ ਨੇ ਹੋ ਚੁੱਕੇ ਨੇ, ਕਿਉਂਕਿ ਦੂਜੇ ਪਾਸੇ ਤਸਵੀਰਾਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਜਿੱਥੇ ਕਿ ਲੋਕਾਂ ਦਾ ਦੇਖ ਸਕਦੇ ਹੋ ਇਕੱਠ ਜਿਹੜਾ ਉਹ ਕਿਸ ਤਰੀਕੇ ਨਜ਼ਰ ਆ ਰਿਹਾ, ਕਿਉਂਕਿ ਸੰਦਿਗਧ ਪਰਿਸਥਿਤੀ ਵਿੱਚ ਡੈੱਡ ਬੋਡੀ ਜਿਹੜੀ ਹੈ ਉਹ ਪੁਲ ਦੇ ਥੱਲੋਂ ਮਿਲਣੀ, ਮੇਨ ਚੌਕ ਤੋਂ ਮਿਲਣੀ, ਮੇਨ ਹਾਈਵੇ ਰੋਡ ਤੋਂ ਮਿਲਣੀ, ਇਹ ਕਿਤੇ ਨਾ ਕਿਤੇ ਵੱਡਾ ਸਵਾਲ ਜਿਹੜਾ ਖੜਾ ਕਰਦਾ। ਪਰ ਉਸ ਡੈੱਡ ਬੋਡੀ ਦਾ ਹਾਲੇ ਤੱਕ ਕੋਈ ਵੀ ਕਿਸੇ ਵੀ ਤਰੀਕੇ ਜਿਹੜਾ ਕਿਸੇ ਵੀ ਪਰਿਵਾਰ ਦਾ ਜਿਹੜਾ ਕੁਝ ਪਤਾ ਨਹੀਂ ਲੱਗਿਆ। ਪਰ ਇੱਕ ਪਾਸੇ ਦੇਖ ਸਕਦੇ ਹੋ ਕਿ ਪੁਲਿਸ ਵਾਲੇ ਜਗ੍ਹਾ ਦੇ ਉੱਤੇ ਵੀ ਕਾਫੀ ਪਹੁੰਚ ਚੁੱਕਿਆ ਹੋਇਆ, ਦੇਖ ਸਕਦੇ ਹੋ। ਸੋ ਬਿਲਕੁਲ ਲੋਕਾਂ ਦੀ ਜਿਹੜੀ ਆਵਾਜਾਈ ਹੈ ਉਹ ਵੀ ਲਗਾਤਾਰ ਜਾਰੀ ਹੈ, ਪੁਲਿਸ ਵੀ ਇਸ ਜਗ੍ਹਾ ਤੇ ਪਹੁੰਚ ਚੁੱਕੀ ਹੈ। ਪਰ ਇੱਥੇ ਕੁਝ ਸਮਾਜ ਸੇਵੀਆਂ ਦਾ ਜਾਂ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਨਸ਼ੇ ਦੇ ਨਾਲ ਹੀ ਜਿਹੜਾ ਇਸ ਜਗ੍ਹਾ ਦੇ ਉੱਤੇ ਡੈੱਡ ਬੋਡੀ ਹੋਈ ਹੈ। ਫਿਰ ਹਲੇ ਤੱਕ ਇਸ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਉਹ ਜਿਹੜਾ ਨੌਜਵਾਨ ਹੈ ਉਹਦੀ ਮੌਤ ਜਿਹੜੀ ਹੈ ਕਿੱਦਾਂ ਹੋਈ ਹੈ। ਪਰ ਪੁਲਿਸ ਦੇਖ ਸਕਦੇ ਹੋ ਕਾਫੀ ਪਹੁੰਚੀ ਹੋਈ ਹੈ ਇਸ ਜਗ੍ਹਾ ਦੇ ਉੱਤੇ। ਉਹ ਹਾਲਾਤ ਨੇ, ਕਾਫੀ ਲੋਕ ਇਸ ਜਗ੍ਹਾ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੋ ਚੁੱਕਿਆ ਹੈ। ਫਿਲਹਾਲ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ ਕਿ ਕੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ, ਕੀ ਪਤਾ ਲੱਗਿਆ ਵਾ, ਕਿਉਂਕਿ ਥੱਲੇ ਇਨਵੈਸਟੀਗੇਸ਼ਨ ਜਾਰੀ ਹੈ। ਹੋਇਆ ਕੀ ਸੀਗਾ ਉਹਨੂੰ?
ਇਹ ਨਹੀਂ ਮਾਲੂਮ ਹੈ ਜੀ।
ਅੱਛਾ, ਤੁਸੀਂ ਕਦੋਂ ਪਹੁੰਚੇ, ਤੁਹਾਨੂੰ ਕਦੋਂ ਪਤਾ ਲੱਗਿਆ?
ਹੁਣ ਪਤਾ ਲੱਗਿਆ ਜੀ।
ਅੱਛਾ, ਕੀ ਕਰਦਾ ਸੀਗਾ ਉਹ?
ਨਸ਼ਾ ਨੁਸ਼ਾ ਕਰਦਾ ਸੀਗਾ।
ਨਸ਼ਾ ਕਰਦਾ ਸੀਗਾ?
ਹਾਂਜੀ।
ਕੀ ਉਮਰ ਕੀ ਸੀਗੀ ਉਹਦੀ?
ਇਹ ਨਹੀਂ ਮਾਲੂਮ ਹੈ, ਉਮਰ ਨਹੀਂ ਮਾਲੂਮ ਹੈ ਜੀ।
ਉਮਰ ਤੇ ਉਹਦਾ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਮੰਮੀ ਪਾਪਾ ਸਾਰੇ हैं, ਭਰਾ ही है, आ रहे हैं सारे, कॉल कर दिया जी, आ रहे हैं।
ਤੇ ਤੁਸੀਂ ਕੌਣ ਲੱਗਦੇ ਹੋ?
मैं यार दोस्त हैं।
ਤੁਸੀਂ ਯਾਰ ਦੋਸਤ
हाँ जी, ਉਹਦਾ ਬਰਥਡੇ ਭਰਾ का।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ये नहीं मालूम है जी।
ਬਾਈ ਜੀ, ਉਹ ਪਰਿਵਾਰ ਹੈ ਕਿੱਥੇ, ਇਹ ਰਹਿੰਦੇ ਕਿੱਥੇ?
आ रहे जगीरपुर।
ਜਗੀਰਪੁਰ।
मेरी पहले सी।
ਅੱਛਾ, ਤੁਸੀਂ ਇਹਨਾਂ ਦੇ ਨਾਲ ਰਹਿੰਦੇ ਸੀ ਮਤਲਬ?
नहीं, मैं माधोपुरी में रहता हूँ।
ਅੱਛਾ, ਇਹ ਨਸ਼ਾ ਕਿੰਨੇ ਦਿਨਾਂ ਤੋਂ ਕਰਦਾ ਹੈ?
ये नहीं मालूम है जी।
ਪਰ ਨਸ਼ਾ ਕਰਦਾ ਸੀ?
नशा करता ਸੀ।
ਕਿਸ ਚੀਜ਼ ਦਾ ਨਸ਼ਾ ਸੀ ਇਹਦੇ ਕੋਲ?
ਇਹ ਚਿੱਟਾ ਵੀ ਲਗਾਨਾ ਸੀ, ਉਹ ਗਾਂਜਾ ਵੀ ਪੀਂਦਾ ਸੀ।
ਅੱਛਾ, ਚਿੱਟਾ ਵਗੈਰਾ ਪੀਂਦਾ ਸੀ। ਤੇ ਇਹ ਰਹਿੰਦਾ ਕਿੱਥੇ ਸੀਗਾ?
ये मम्मी पापा के, वो भी तो 4-5 दिन हुआ जेल से आया है।
ਅੱਛਾ, ਨਾਮ ਇਹਦਾ ਕੀ ਹੈਗਾ?
सागर जी।
ਫਿਲਹਾਲ ਡੈੱਡ ਬੋਡੀ ਨੂੰ ਜਿਹੜਾ ਦੇਖ ਸਕਦੇ ਹੋ ਕਿ ਮੋਰਚਲੀ ਦੇ ਵੱਲ ਲੈ ਕੇ ਜਾਇਆ ਜਾ ਰਿਹਾ ਹੈ, ਬਿਲਕੁਲ ਸਿਵਲ ਹਸਪੀਟਲ ਲੈ ਕੇ ਜਾ ਰਿਹਾ ਹੈ। ਪਰ ਪ੍ਰਸ਼ਾਸਨ ਹੈ ਇਸ ਮਾਮਲੇ ਦੌਰਾਨ ਜ਼ਰੂਰ ਗੱਲਬਾਤ ਕਰਾਂਗੇ। ਪਤਾ ਲੱਗਿਆ ਕਿ ਜਗੀਰਪੁਰ ਰੋਡ ਦਾ ਰਹਿਣ ਵਾਲਾ ਸ਼ਖਸ ਸੀਗਾ, ਸਾਗਰ ਉਹਦਾ ਨਾਮ ਹੈ। ਸੋ ਇਸ ਜਗ੍ਹਾ ਦੇ ਉੱਤੇ ਉਹ ਕਿੱਦਾਂ ਪਹੁੰਚਿਆ ਇਸ ਗੱਲ ਦੀ ਨਹੀਂ ਪਤਾ ਲੱਗਿਆ, ਪਰ ਉਹਦਾ ਪਰਿਵਾਰ ਦੇਖ ਸਕਦੇ ਹੋ ਪਿੱਛੋਂ ਆ ਰਿਹਾ ਵਾ। ਨਸ਼ੇ ਦੀ ਉਹਨੂੰ ਲੱਤ ਲੱਗੀ ਹੋਈ ਸੀਗੀ, ਨਸ਼ਾ ਉਹ ਕਰਦਾ ਸੀਗਾ, ਉਹਦੇ ਹੀ ਦੋਸਤ ਵੱਲੋਂ ਜਿਹੜਾ ਉਹਨੂੰ ਦੱਸਿਆ ਜਾ ਰਿਹਾ ਹੈ। ਤਾਂ ਇੱਕ ਪਾਸੇ ਪ੍ਰਸ਼ਾਸਨ ਜਿਹੜਾ ਮੌਕੇ ਤੇ ਇੱਥੇ ਪਹੁੰਚ ਗਿਆ ਹੋਇਆ, ਉਹਨਾਂ ਨੇ ਵੀ ਜਿਹੜੀ ਹੈ ਜਾਣਕਾਰੀ ਉਹ ਲੈ ਲੈਣੇ ਆ, ਕਿਉਂਕਿ ਇਸ ਜਗ੍ਹਾ ਤੇ ਪਹੁੰਚੇ ਨੇ, ਜਾਣਕਾਰੀ ਜਿਹੜੀ ਹੈ ਲੈਣੇ ਆ। ਸੰਦੀਪ ਜੀ, ਹੁਣ ਹੋਇਆ ਕੀ ਸੀਗਾ, ਲੈ ਕੇ ਗਏ ਆ, ਕਿੱਥੇ ਲੈ ਕੇ ਗਏ?
ਥੱਲਿਓਂ ਕੱਢ ਕੇ ਬੋਡੀ ਸਿਵਲ ਭੇਜਤੀ ਆ। ਅਦਰ ਜਿਹੜੀ ਫਰਦਰ ਕਾਰਵਾਈ ਆ, ਸੀਨੀਅਰ ਅਫਸਰ ਆਣਗੇ, ਉਹ ਕਾਰਵਾਈ ਕਰ ਦੇਣਗੇ।
ਅੱਛਾ, ਪਤਾ ਲੱਗਿਆ ਕੋਈ ਨਾਮ ਕੀ ਸੀਗਾ ਇਹਦਾ?
ਉਹਨਾਂ ਦੇ ਜਿਹੜੇ ਇੱਕ ਡੋਰੀ ਨਾਂ ਦਾ ਮੁੰਡਾ ਆ, ਉਹਦੇ ਜਿਹੜੇ ਰਿਲੇਟਿਵ ਆ ਉਹ ਸਿਵਲ ਹਸਪੀਟਲ ਆ ਰਹੇ ਆ।
ਕਿੰਨੀ ਉਮਰ ਸੀਗੀ ਭਾਜੀ ਇਹਦੀ?
ਨੀਅਰ ਅਬਾਊਟ 20 ਤੋਂ 22 ਸਾਲ।
ਹੁਣ ਸਿਵਲ ਹਸਪਤਾਲ ਭੇਜਦੀ ਹੈ?
ਹਾਂਜੀ, ਸਿਵਲ ਹਸਪਤਾਲ ਭੇਜੀ ਆ, ਉੱਥੇ ਬਾਕੀ ਆ ਰਹੇ ਸਾਡੇ ਅਫਸਰ ਆ, ਉੱਥੇ ਕਾਰਵਾਈ ਕਰ।
ਕੀ ਪਤਾ ਲੱਗਿਆ ਭਾਜੀ ਕੋਈ ਇਹਦਾ ਨਸ਼ਾ ਵਗੈਰਾ?
ਨਹੀਂ, ਨਸ਼ੇ ਦਾ ਤਾਂ ਜੇ ਕੋਈ ਉਹਦੇ ਕੋਲ ਟੀਕਾ ਜਾਂ ਕੋਈ ਇਹੋ ਚੀਜ਼ ਬਰਾਮਦ ਨਹੀਂ ਹੋਈ। ਪਰ ਲੱਗਦਾ ਕਿ ਉਹਨੇ ਡਰਿੰਕ ਵਗੈਰਾ ਕੀਤੀ ਸੀ ਤੇ ਉੱਥੇ ਪਿਆ ਰਹਿ ਗਿਆ, ਕਿਉਂਕਿ ਜਿਹੜੇ ਬੇਘਰੇ ਲੋਕ ਨੇ ਨਾ, ਉਹ ਇੱਥੇ ਰਹਿੰਦੇ ਨੇ ਰਾਤ ਨੂੰ ਇਸ ਪੁਲ ਦੇ ਥੱਲੇ। ਜਾਂ ਤੁਹਾਨੂੰ ਪਤਾ ਅੱਜ ਕੱਲ੍ਹ ਕਈ ਮਾਪੇ ਆਪਣੇ ਘਰ ਜਿਹੜੇ ਬੱਚਿਆਂ ਨੂੰ ਆ ਉਹ ਬੇਦਖਲ ਕੀਤਾ ਹੋਇਆ ਘਰ ਦੇ, ਜਦੋਂ ਬੱਚੇ ਕਹਿਣੇ 'ਚ ਨਹੀਂ ਹੁੰਦੇ ਜਾਂ ਉਹਨਾਂ ਦੇ ਮਾਪੇ ਉਹਨਾਂ ਨੂੰ ਬੇਦਖਲ ਕਰਦੇ ਆ, ਫਿਰ ਉਹ ਘਰ ਤੋਂ ਬਾਹਰ ਰਹਿੰਦੇ ਆ। ਹੋ ਸਕਦਾ ਇਹਦੇ ਘਰਦਿਆਂ ਨੇ ਮੈਨੂੰ ਬੇਦਖਲ ਕੀਤਾ ਹੋਵੇ ਤੇ ਜਿਹੜਾ ਇੱਧਰ ਇੱਥੇ ਪੁਲ ਦੇ ਥੱਲੇ ਜਾਂ ਅੱਜ ਸ਼ਾਮ ਸਾਨੂੰ ਤਾਂ ਲੇਟੈਸਟ ਇਨਫੋਰਮੇਸ਼ਨ ਮਿਲੀ ਆ ਜੀ ਹੁਣੇ ਹੀ।
ਲੱਗਦਾ ਕਦੋਂ ਕਦੀ
ਘੱਟੋ ਘੱਟ 20 ਤੋਂ 25 ਮਿੰਟ ਆ ਕੇ ਮੈਂ ਬੋਡੀ ਕੱਢ ਕੇ ਜਿਹੜੇ ਸਾਡੇ ਨਾਲ ਮੁਲਾਜ਼ਮ ਸੀ ਉਹਨਾਂ ਨੂੰ ਭੇਜ ਦਿੱਤਾ।
ਸਰ, ਕਿਹੜੇ ਥਾਣੇ ਤੋਂ ਆਏ?
ਸੋ ਚੌਂਕੀ ਥਾਣਾ ਟਿੱਬਾ ਆ ਜੀ ਵੈਸੇ, ਉਹ ਚੌਂਕੀ ਸੁਭਾਸ਼ ਨਗਰ ਜਿਹੜਾ ਆਈਓਐਸ।
ਬਿਲਕੁਲ, ਸੋ ਦੱਸ ਦਈਏ ਕਿ ਸੁਭਾਸ਼ ਨਗਰ ਚੌਕੀ ਦੇ ਅਧਿਕਾਰੀ ਜਿਹੜੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਸੀਗੇ, ਉਹਨਾਂ ਵੱਲੋਂ ਡੈੱਡ ਬੋਡੀ ਕੱਢ ਕੇ ਉਸ ਤੋਂ ਬਾਅਦ ਸਿਵਲ ਦੇ ਵਿੱਚ ਪਹੁੰਚਾ ਦਿੱਤਾ ਗਿਆ। ਪਰਿਵਾਰ ਨੂੰ ਵੀ ਜਿਹੜਾ ਇਤਲਾਹ ਕੀਤਾ ਜਾਊਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੇ ਨਾਲ। ਧੰਨਵਾਦ।